ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇਹ ਕੋਈ ਆਮ ਗੱਲ ਨਹੀਂ ਹੈ, ਇਹ ਉਹ ਰਾਜ਼ ਹੈ ਜੋ ਕਿ ਇੱਕ ਰੂਹਾਨੀਅਤ ਪ੍ਰਣਾਲੀ ਜਿਹਦਾ ਨਾਂ ਕਬਾਲਾ ਹੈ, ਇਹ ਉਹਨਾਂ ਦੀ ਜਿਹੜੀ ਹੈ, ਉਹਨਾਂ ਨੇ ਜੋ ਦੌਲਤ ਦੇ ਬਾਰੇ ਫਰਮਾਇਆ ਹੈ, ਪੈਸੇ ਦੇ ਬਾਰੇ ਗੱਲ ਕੀਤੀ ਹੈ, ਤਾਂ ਉਹਦੇ ਬਾਰੇ ਅੱਜ ਜਾਣਕਾਰੀ ਸਾਹਮਣੇ ਆਉਣੀ ਹੈ। ਕਿਉਂਕਿ ਕਬਾਲਾ ਕਹਿੰਦੀ ਹੈ ਕਿ ਪੈਸਾ ਕਾਗਜ਼ ਦਾ ਟੁਕੜਾ ਨਹੀਂ ਹੈ, ਇਹ ਇੱਕ ਲਾਈਟ ਹੈ, ਇੱਕ ਨੂਰ ਹੈ। ਜ਼ਰਾ ਸਮਝਣਾ, ਜਿੱਦਾਂ ਬਹੁਤ ਸਾਰੇ ਮਹਾਪੁਰਸ਼ ਹੋਏ ਜਾਂ ਆਪਾਂ ਕਹਿੰਦੇ ਦਾਰਸ਼ਨਿਕ ਕਹਿ ਸਕਦੇ ਹਾਂ, ਦਾਰਸ਼ਨਿਕ ਜਿਹੜੇ ਹੋਏ ਉਹ ਕਹਿੰਦੇ ਵੀ ਰੁਪਈਆ ਜੇ ਸਿਰਫ ਜੇਬ ਦੇ ਵਿੱਚ ਹੈ ਤੇ ਇਨਸਾਨ ਤਾਂ ਵੀ ਸੁਖੀ ਨਹੀਂ ਹੁੰਦਾ ਕਈ ਵਾਰੀ, ਪਰ ਜੇ ਉਹ ਦਿਲ ਦੀ ਰੋਸ਼ਨੀ ਨਾਲ ਜੁੜ ਜਾਵੇ ਤਾਂ ਉਹ ਸੁੱਖ ਆਉਂਦਾ ਹੈ। ਹੁਣ ਇੱਥੇ ਸਵਾਲ ਹੈ, ਆਪਾਂ ਕਦੇ ਇਹਦੇ ਬਾਰੇ ਸੋਚਿਆ ਹੀ ਨਹੀਂ। ਜਿੱਥੇ ਸਿਰਫ ਤੇ ਸਿਰਫ ਦੇਖੋ ਮਿਹਨਤ ਹੈ, ਉੱਥੇ ਕਈ ਵਾਰੀ ਥਕਾਵਟ ਵੀ ਹੁੰਦੀ ਹੈ, ਪਰ ਮਿਹਨਤ ਦੇ ਨਾਲ ਜੇ ਰਹਿਮਤ ਜੁੜੀ ਹੋਵੇ, ਜਿੱਥੇ ਮਿਹਨਤ ਦੇ ਨਾਲ ਨੂਰ ਜੁੜ ਜਾਵੇ, ਉੱਥੇ ਬਰਕਤਾਂ ਰਹਿੰਦੀਆਂ ਬਾਬਾ ਜੀ। ਇਹ ਬਹੁਤ ਸਾਰੇ ਦਾਰਸ਼ਨਿਕਾਂ ਫਰਮਾਇਆ। ਔਰ ਕੀ ਤੁਸੀਂ ਕਦੇ ਮਹਿਸੂਸ ਕੀਤਾ ਕਿ ਤੁਸੀਂ ਦਿਨ ਰਾਤ ਕਈ ਵਾਰੀ ਮਿਹਨਤ ਕਰ ਰਹੇ ਹੋ, ਪਰ ਪੈਸਾ ਜਿਵੇਂ ਹੱਥ ਵਿੱਚ ਆਉਂਦਾ ਹੀ ਨਹੀਂ ਹੈ? ਸਵਾਲ ਉੱਠਦਾ ਕਈ ਵਾਰੀ, ਕਦੇ ਲੱਗਦਾ ਦੁਨੀਆ ਤੁਹਾਡੇ ਖਿਲਾਫ ਹੋ ਗਈ ਹੈ, ਕੋਸ਼ਿਸ਼ ਕਰਦੇ ਕਰਦੇ ਥੱਕ ਚੁੱਕੇ ਹਾਂ, ਪਰ ਨਤੀਜਾ ਹਮੇਸ਼ਾ ਵਾਂਗ ਸ਼ੂਨਯ ਹੈ। ਇਹੀ ਸਵਾਲ ਜਿਹੜਾ ਹੈ, ਇਹ ਕਿਸੇ ਸ਼ਖਸ ਨੇ ਕੀਤਾ ਸੀ। ਕਿਸ ਨੂੰ? ਜੋ ਕਬਾਲਾ ਪ੍ਰਣਾਲੀ ਦੇ ਜੋ ਰੂਹਾਨੀ ਗਿਆਨ ਹੈ, ਇੱਕ ਕਬਾਲਾ ਜਿਹਨੂੰ ਕਿਹਾ ਜਾਂਦਾ ਹੈ, ਜਿਵੇਂ ਸੰਤਾਂ ਮਹਾਪੁਰਸ਼ਾਂ ਦਾ ਇੱਧਰ ਹੈ ਨਾ, ਇੱਦਾਂ ਹੀ ਕਬਾਲਾ ਇੱਕ ਪ੍ਰਣਾਲੀ ਸੀ, ਰੂਹਾਨੀਅਤ ਦੀ ਪ੍ਰਣਾਲੀ, ਜਿਹੜੀ ਕਿ ਬਿਲਕੁਲ ਸਹੀ ਗਿਆਨ ਹੈ ਜਿਹੜਾ ਉਹ ਦੱਸਦੀ ਹੈ, ਔਰ ਹਰ ਚੀਜ਼ ਤੇ ਹੋਇਆ, ਹਰ ਚੀਜ਼ ਬਾਰੇ ਦੱਸਿਆ ਗਿਆ। ਸੋ ਇਨਸਾਨ ਜਦੋਂ ਕੋਸ਼ਿਸ਼ ਕਰਕੇ ਥੱਕ ਚੁੱਕਾ ਹੈ, ਪਰ ਨਤੀਜਾ ਹਮੇਸ਼ਾ ਵਾਂਗ ਸ਼ੂਨਯ ਹੈ। ਸ਼ਾਇਦ ਤੁਸੀਂ ਸੋਚਦੇ ਹੋ ਕਿ ਮੇਰੀ ਕਿਸਮਤ ਹੀ ਮਾੜੀ ਹੈ ਜਾਂ ਮੈਂ ਸ਼ਾਇਦ ਕੁਝ ਗਲਤ ਕਰ ਰਿਹਾ ਭਾਈ। ਪਰ ਕੀ ਹੋਵੇ ਜੇ ਇੱਥੇ ਕਹਾਂ ਕਿ ਤੁਹਾਡੀ ਗਲਤੀ ਨਹੀਂ ਹੈ? ਜਿਨ੍ਹਾਂ ਨੇ ਇਹ ਪ੍ਰਣਾਲੀ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਆ, ਉਹ ਕਹਿੰਦੇ ਵੀ ਇਹ 'ਚ ਇਨਸਾਨ ਦੀ ਗਲਤੀ ਨਹੀਂ ਹੈ, ਸਗੋਂ ਜੋ ਤੁਹਾਨੂੰ ਸਿਖਾਇਆ ਗਿਆ ਹੈ ਨਾ, ਉਹ ਅਧੂਰਾ ਸੀ। ਉਹ ਜਿਹੜਾ ਉਹ ਅਧੂਰਾ ਸੀ। ਤੁਹਾਨੂੰ ਮਿਹਨਤ ਕਰਨੀ ਤਾਂ ਸਿਖਾਈ ਗਈ, ਪਰ ਊਰਜਾ ਨੂੰ ਪੜ੍ਹਨਾ ਨਹੀਂ ਸਿਖਾਇਆ ਗਿਆ। ਤੁਹਾਨੂੰ ਪੈਸਾ ਕਮਾਉਣਾ ਦੱਸਿਆ ਗਿਆ, ਪਰ ਪੈਸਾ ਆਉਂਦਾ ਕਿਵੇਂ ਇਸ ਦਾ ਰਾਜ਼ ਲੁਕੋ ਲਿਆ ਗਿਆ। ਤੇ ਇਹ ਰਾਜ਼ ਲੁਕਿਆ ਹੈ ਹਜ਼ਾਰਾਂ ਸਾਲ ਪੁਰਾਣੀ ਇੱਕ ਰੂਹਾਨੀ ਗਿਆਨ ਪ੍ਰਣਾਲੀ ਵਿੱਚ, ਜਿਹਦਾ ਨਾਮ ਹੈ ਕਬਾਲਾ। ਕਬਾਲਾ ਕਹਿੰਦੀ ਹੈ ਕਿ ਪੈਸਾ ਕਾਗਜ਼ ਦਾ ਟੁਕੜਾ ਨਹੀਂ, ਇਹ ਇੱਕ ਲਾਈਟ ਹੈ, ਇੱਕ ਨੂਰ ਹੈ, ਇੱਕ ਦਿਵਯ ਊਰਜਾ ਹੈ ਜੋ ਸਿਰਫ ਉਸ ਦੇ ਕੋਲ ਰਹਿੰਦੀ ਹੈ ਜੋ ਆਪਣੀ ਆਤਮਾ ਨੂੰ ਉਸ ਲਾਈਟ ਲਈ ਤਿਆਰ ਕਰਦਾ ਹੈ। ਜ਼ਰਾ ਸਮਝ ਲੈਣਾ ਬਾਬਾ ਜੀ, ਅੱਜ ਜ਼ਰਾ ਸਮਝ ਲੈਣਾ, ਗੌਰ ਕਰਨਾ। ਜੇ ਤੁਸੀਂ ਦੌੜ ਦੌੜ ਕੇ ਥੱਕ ਗਏ ਹੋ ਪਰ ਕੁਝ ਨਹੀਂ ਬਦਲਿਆ, ਤਾਂ ਅੱਜ ਦੀ ਇਹ ਵੀਡੀਓ ਖਾਸ ਹੈ ਅੱਜ ਦੀ ਇਹ ਵੀਡੀਓ ਬਹੁਤ ਖਾਸ ਹੈ, ਸੋ ਜ਼ਰਾ ਗੌਰ ਕਰਨਾ। ਔਰ ਅੱਗੇ ਜਾਣ ਤੋਂ ਪਹਿਲਾਂ ਅਰਜ਼ ਕਰੂੰਗਾ ਕਿ ਸੌਰਵ ਅਮਰ official, ਯਾਨੀ ਕਿ RIJSJ786 SA official channel ਨੂੰ ਸਬਸਕ੍ਰਾਈਬ ਜਿਹੜਾ ਹੈ ਉਹ ਜ਼ਰੂਰ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ। ਤਾਂ ਇਹ ਵੀਡੀਓ ਜਿਹੜਾ ਹੈ ਉਸ ਰਸਤੇ ਦੀ ਗੱਲ ਕਰੇਗੀ ਜਿੱਥੇ ਪੈਸਾ ਕਮਾਉਣ ਦੀ ਨਹੀਂ, ਸਗੋਂ ਉਹ ਬਣਨ ਦੀ ਯਾਤਰਾ ਹੈ ਜੋ ਉਸ ਲਾਈਟ ਨੂੰ ਖਿੱਚ ਸਕੇ। ਬਾਬਾ ਜੀ, ਕਬਾਲਾ ਕਹਿੰਦੀ ਹੈ ਕਿ ਪੈਸਾ ਕਮਾਇਆ ਨਹੀਂ ਜਾਂਦਾ, ਪੈਸਾ ਪ੍ਰਾਪਤ ਕੀਤਾ ਜਾਂਦਾ। ਇਹ ਕੋਈ ਸੌਦਾ ਨਹੀਂ, ਇਹ ਇੱਕ ਐਨਲਾਈਟਮੈਂਟ ਕਹਿ ਸਕਦੇ ਹਾਂ। ਪੈਸਾ ਲਾਈਟ ਹੈ, ਪੈਸਾ ਇੱਕ ਰੋਸ਼ਨੀ ਹੈ, ਇੱਕ ਦਿਵਯ ਤਾਕਤ ਜੋ ਕ੍ਰੀਏਟਰ ਤੋਂ ਆਉਂਦੀ ਹੈ, ਉਸ ਮਾਲਕ ਤੋਂ। ਜ਼ਰਾ ਸਮਝਣਾ, ਇੱਕ ਐਸੀ ਦਿਵਯ, ਵਾਕਈ ਉਹਦੀ ਰਹਿਮਤ ਹੋਵੇ ਤੇ ਆਉਂਦੀ ਹੈ, ਨਹੀਂ ਤੇ ਨਹੀਂ ਆਉਂਦੀ ਬਾਬਾ ਜੀ। ਕੋਈ ਫਲ ਤਾਂ ਉਹ ਨਹੀਂ ਦੇਣਾ। ਹਰ ਰੁਪਈਆ, ਹਰ ਕਮਾਈ ਇੱਕ ਰੂਹਾਨੀ ਕਰਜ਼ ਹੈ ਬਾਬਾ ਜੀ, ਜਿਹਨੂੰ ਦੁਨੀਆ ਵਿੱਚ ਲੁਕੇ ਹੋਏ ਸਪਾਰਕਸ ਨੂੰ ਮੁਕਤ ਕਰਨ ਲਈ ਦਿੱਤਾ ਗਿਆ ਹੈ। ਜਦੋਂ ਤੁਸੀਂ ਕੋਈ ਸੇਵਾ ਕਰਦੇ ਹੋ, ਕੋਈ ਸੌਦਾ ਕਰਦੇ ਹੋ ਜਾਂ ਕਮਾਈ ਕਰਦੇ ਹੋ, ਤਾਂ ਬ੍ਰਹਮਾਂਡ ਤੁਹਾਨੂੰ ਉਹ ਜ਼ਿੰਮੇਵਾਰੀ ਦੇ ਰਿਹਾ ਹੁੰਦਾ ਹੈ। ਤੁਸੀਂ ਉਸ ਪੈਸੇ ਨੂੰ ਸਿਰਫ ਖਰਚੋਗੇ ਜਾਂ ਉਸ ਨੂੰ ਰੋਸ਼ਨੀ ਵਿੱਚ ਬਦਲੋਗੇ, ਇਹ ਜ਼ਰੂਰੀ ਹੈ। ਜ਼ਰਾ ਯਾਦ ਕਰੋ, ਬਾਈਬਲ ਦੇ ਵਿੱਚ ਯਾਕੂਬ ਦੀ ਕਹਾਣੀ ਆਉਂਦੀ ਹੈ। ਲੋਕਾਂ ਨੇ ਸੋਚਿਆ ਕਿ ਉਹ ਮਟਕੇ ਲੈਣ ਗਏ ਲਾਲਚ ਵਿੱਚ, ਪਰ ਕਬਾਲਾ ਦੱਸਦੀ ਹੈ ਕਿ ਉਹ ਸਪਾਰਕਸ ਬਚਾ ਰਹੇ ਸੀ। ਹਜ਼ਰਤ ਯਾਕੂਬ ਜਿਹੜੇ ਉਹ ਸਪਾਰਕਸ ਬਚਾ ਰਹੇ ਸੀ। ਉਸ ਦਾ ਮਕਸਦ ਧਨ ਨਹੀਂ ਸੀ, ਉਸ ਦਾ ਮਕਸਦ ਸੀ ਮੁਕਤੀ। ਹੁਣ ਜ਼ਰਾ ਸੋਚੋ ਕਿ ਤੁਸੀਂ ਵੀ ਸਿਰਫ ਪੈਸਾ ਇਕੱਠਾ ਕਰ ਰਹੇ ਹੋ ਜਾਂ ਆਪਣੇ ਕਰਮਾਂ ਨਾਲ ਊਰਜਾ ਨੂੰ ਆਜ਼ਾਦ ਕਰ ਰਹੇ ਹੋ। ਤੁਹਾਡੀ ਆਤਮਾ ਵਿੱਚ ਇੱਕ ਬਲਬ ਵਾਂਗ ਹੈ, ਤੁਹਾਡੀ ਆਤਮਾ ਇੱਕ ਬਲਬ ਵਾਂਗ ਹੈ। ਜੇ ਤੁਹਾਡੀ ਆਤਮਾ 60 ਵਾਟ ਦੀ ਹੈ ਤਾਂ ਤੁਸੀਂ 1000 ਵਾਟ ਮੰਗ ਰਹੇ ਹੋ, ਤਾਂ ਤੁਸੀਂ ਸੜ ਜਾਓਗੇ ਬਾਬਾ ਜੀ। ਹੁਣ 60 ਵਾਟ ਦੀ ਆਤਮਾ, ਉਹਨੂੰ 1000 ਵਾਟ ਨਾਲ ਜੋੜ ਦੋਗੇ ਤਾਂ ਸੜੇਗਾ ਹੀ। ਜੇ ਬਲਬ 60 ਵਾਟ, ਉਹਨੂੰ 1000 ਨਾਲ ਜੋੜੋਗੇ ਤਾਂ ਉਹ ਫਟੇਗਾ ਹੀ, ਸੜ ਜਾਓਗੇ ਜਾਂ ਕੁਝ ਵੀ ਨਹੀਂ ਮਿਲੇਗਾ। ਇਸ ਲਈ ਕਈ ਲੋਕ ਪੈਸਾ ਆਉਣ ਤੋਂ ਬਾਅਦ ਟੁੱਟ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਉਹਦੀ ਕੀਮਤ, ਉਹਨਾਂ ਨੂੰ ਉਹ ਚੀਜ਼ ਪਤਾ ਨਹੀਂ। ਬੰਦਾ ਕਹਿੰਦਾ ਜੀ ਅਸੀਂ ਬੜੀ ਮਿਹਨਤ, ਜੇ ਮਿਹਨਤ ਕੀਤੀ ਹੈ ਨਾ, ਜੇ ਵਾਕਈ ਮਿਹਨਤ ਕੀਤੀ ਹੈ ਤਾਂ ਉਹਦੇ ਆਉਣ ਨਾਲ ਟੁੱਟਣਾ ਨਹੀਂ ਚਾਹੀਦਾ ਬੰਦਾ। ਇਹ ਗੱਲ ਯਾਦ ਰੱਖਣਾ। ਇਹ ਉੱਦਾਂ ਹੀ ਹੈ। ਕਿਉਂ ਟੁੱਟ ਜਾਂਦਾ? ਵੈਸਲ ਛੋਟੀ ਹੈ, ਊਰਜਾ ਵੱਡੀ ਹੈ। ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਉਹ ਪੈਸਾ ਕਿੱਥੇ ਲਾਉਣਾ। ਮੈਂ ਅੱਗੇ ਵੀ ਗੱਲ ਕੀਤੀ ਕਿ ਜਦ ਪਤਾ ਹੀ ਨਹੀਂ ਹੈ ਕਿ ਕਿਹੜੀ ਜਗ੍ਹਾ, ਕਿਸ ਸਥਾਨ 'ਤੇ ਆਪਾਂ ਕਿਹੜਾ ਕਰਮ ਕਰਨਾ ਹੈ, ਬਸ ਇਮੋਸ਼ਨਲੀ ਹੋ ਕੇ ਜੀ ਮੈਂ ਤਾਂ ਜੀ ਆਹ ਸੀ ਮੇਰਾ, ਮੈਂ ਤਾਂ ਇੱਥੇ ਹੀ ਕਰ ਲੈਣਾ। ਬਸ ਕਮਾਲ ਦੀ ਗੱਲ ਹੈ ਯਾਰ। ਉਹ ਭਾਈ ਇੱਦਾਂ ਨਹੀਂ ਹੁੰਦਾ।
ਊਰਜਾ ਵੱਡੀ ਹੈ ਤੇ ਤੇਰੇ ਵੈਸਲ ਛੋਟੇ ਨੇ, ਉਹ ਪੈਸਾ ਨਹੀਂ ਸੰਭਾਲ ਸਕਦੇ। ਇਸ ਲਈ ਸਭ ਤੋਂ ਪਹਿਲਾਂ ਕੰਮ ਹੈ ਆਪਣੀ ਵੈਸਲਸ। ਜ਼ਰਾ ਗੌਰ ਕਰਨਾ, ਇਹ ਕਬਾਲਾ ਕਹਿ ਰਹੀ ਹੈ, ਇਹ ਕੋਈ ਮੈਂ ਨਹੀਂ ਆਪਣੇ ਆਪ ਕਹਿ ਰਿਹਾ। ਆਪਣੀ ਆਤਮਿਕ ਸਮਰੱਥਾ ਵਧਾਉਣੀ, ਆਤਮਿਕ ਅਧਿਆਤਮ ਆਪਣੀ ਅੰਦਰ ਦੀ। ਜਦੋਂ ਤੁਸੀਂ ਆਪਣੇ ਆਪ ਨੂੰ ਵਿਸ਼ਾਲ ਬਣਾ ਲੈਂਦੇ ਹੋ ਤਾਂ ਬ੍ਰਹਮਾਂਡ ਵੀ ਤੁਹਾਨੂੰ ਵਿਸ਼ਾਲ ਦੇਣਾ ਸ਼ੁਰੂ ਕਰਦਾ ਹੈ, ਜ਼ਿਆਦਾ ਦੇਣਾ ਸ਼ੁਰੂ। ਇਹ ਹੈ ਪਹਿਲਾ ਸਿਧਾਂਤ। ਪੈਸਾ ਇੱਕ ਦਿਵਯ ਊਰਜਾ ਹੈ ਬਾਬਾ ਜੀ, ਦਿਵਯ ਊਰਜਾ, ਪਹਿਲਾ ਸਿਧਾਂਤ। ਇਹ ਕਬਾਲਾ ਕਹਿੰਦੀ ਹੈ। ਕਬਾਲਾ ਕਹਿੰਦੀ ਹੈ ਪੈਸਾ ਉਸ ਦੇ ਕੋਲ ਆਉਂਦਾ ਹੈ ਜੋ ਅੰਦਰੋਂ ਪ੍ਰਾਪਤ ਕਰਨ ਲਈ ਤਿਆਰ ਹੋਵੇ। ਔਰ ਇਹ ਕਬਾਲਾ ਜਿਹੜੀ ਹੈ ਕੋਈ ਐਵੇਂ ਨਹੀਂ ਕਹਿੰਦੇ, ਰੂਹਾਨੀ ਸਫ਼ਰ ਵਾਲੇ ਜਿਹੜੇ ਉੱਧਰ ਦੇ ਜਿਹੜੇ ਮਹਾਪੁਰਸ਼ ਸਨ, ਉਹਨਾਂ ਨੇ ਇਹ ਕਬਾਲਾ ਦਾ ਗਿਆਨ ਦਿੱਤਾ ਸੀ ਦੁਨੀਆ ਨੂੰ। ਜ਼ਰਾ ਸਮਝਣਾ ਇਸ ਗੱਲ ਨੂੰ ਬਾਬਾ ਜੀ। ਇਹ ਜਿਹੜੇ ਜੂਇਸ਼ ਫਕੀਰ ਲੋਕ ਸੀਗੇ ਨਾ, ਮਹਾਤਮਾ ਲੋਕ, ਸੰਤ ਲੋਕ, ਜਿੱਦਾਂ ਯਹੂਦੀ ਜਿਹੜੇ ਧਰਮ ਦੇ ਜਿਹੜੇ ਸੀਗੇ, ਉਹ ਗੂੜ੍ਹ ਇਹਦੇ 'ਚ ਪਹਿਲੂ ਜਿਹੜੇ ਹੈ ਉਹ ਦੱਸੇ ਗਏ ਆ। ਕਬਾਲਾ ਜਿਹੜੀ ਹੈ ਉਹ ਇਹ ਚੀਜ਼ ਹੈ ਬਾਬਾ ਜੀ, ਕਬਾਲਾ ਦੇ ਵਿੱਚ ਦੱਸਿਆ ਗਿਆ ਹੈ। ਸੋ ਪੈਸਾ ਉਸ ਦੇ ਕੋਲ ਆਉਂਦਾ ਹੈ, ਕਬਾਲਾ ਕਹਿੰਦੇ ਆ। ਇਹਨਾਂ ਦਾ ਟੈਂਪਲ ਵੀ ਹੈ, ਕਬਾਲਮ ਟੈਂਪਲ ਜਿਹੜਾ ਹੈ। ਪੈਸਾ ਉਸ ਦੇ ਕੋਲ ਆਉਂਦਾ ਹੈ ਜੋ ਅੰਦਰੋਂ ਪ੍ਰਾਪਤ ਕਰਨ ਲਈ ਤਿਆਰ ਹੋਵੇ। ਤੁਸੀਂ ਪਲਾਨ ਤਾਂ ਬਣਾਉਂਦੇ ਹੋ, ਮਿਹਨਤ ਕਰਦੇ ਹੋ, ਪਰ ਨਤੀਜੇ ਕਿਉਂ ਨਹੀਂ ਆਉਂਦੇ? ਕਿਉਂਕਿ ਤੁਸੀਂ ਸੋਚ ਲਿਆ ਹੈ ਕਿ ਸਭ ਕੁਝ ਤੁਹਾਡੇ ਕੰਟਰੋਲ ਵਿੱਚ ਹੈ। ਕਬਾਲਾ ਕਹਿੰਦੀ ਹੈ ਤੁਸੀਂ ਪੈਸੇ ਦੇ ਕ੍ਰੀਏਟਰ ਨਹੀਂ ਹੋ, ਤੁਸੀਂ ਸਿਰਫ ਰਿਸੀਵਰ ਹੋ। ਔਰ ਇਹ ਸੱਚ ਹੈ, ਤੁਸੀਂ ਬੀਜ ਬੋਣ ਵਾਲੇ ਹੋ, ਪਰ ਉਸ ਨੂੰ ਦਰਖਤ ਬਣਾਉਣ ਵਾਲਾ ਉਹ ਮਾਲਕ ਹੈ, ਫਲ ਲਾਉਣ ਵਾਲਾ ਉਹ ਦਾਤਾ ਹੈ। ਫਲ ਉਹਨੇ ਮਿੱਠੇ ਲਾਣੇ ਹੈ ਕਿ ਕੌੜੇ ਲਾਣੇ ਹੈ, ਉਹ ਦਾਤੇ ਦੇ ਹੱਥ। ਉਹ ਕ੍ਰੀਏਟਰ ਉਹੀ ਹੈ ਬਾਬਾ ਜੀ, ਅਸੀਂ ਸਿਰਫ ਆਪਣਾ ਕਰਮ ਕਰ ਰਹੇ ਹਾਂ। ਪਰ ਇਨਸਾਨ ਆਪਣੇ ਆਪ ਨੂੰ ਕ੍ਰੀਏਟਰ ਸਮਝਦਾ, ਉਹ ਕ੍ਰੀਏਟਰ ਨਹੀਂ ਹੈ, ਉਹ ਰਿਸੀਵਰ ਹੈ, ਉਹ ਸਿਰਫ ਲੈਂਦਾ ਹੈ। ਨਿਰਣੇ ਉੱਪਰੋਂ ਆਉਂਦਾ ਹੈ ਉਸ ਮਾਲਕ ਵੱਲੋਂ ਕਿ ਤੁਹਾਨੂੰ ਕਿੰਨਾ ਤੇ ਕਦੋਂ ਮਿਲੇਗਾ। ਜਦੋਂ ਤੱਕ ਤੁਸੀਂ ਕੰਟਰੋਲ ਛੱਡਦੇ ਨਹੀਂ ਹੋ, ਤੁਸੀਂ ਡਰ ਤੇ ਲਾਲਚ ਵਿੱਚ ਝੂਲਦੇ ਰਹੋਗੇ ਨਾ, ਤਾਂ ਕੁਛ ਨਹੀਂ। ਸਾਰੀ ਜ਼ਿੰਦਗੀ ਕਹਿੰਦੇ ਗੱਡੀਆਂ ਲੈ ਲਈਆਂ, ਘਰ ਬਣਾ ਲਏ, ਲੋਨ ਚੱਕ ਲਿਆ, ਇਹ ਕਰ ਲਿਆ, ਉਹ ਹੋ ਸਕਦਾ ਜੇ ਆਪਣੇ ਆਪ 'ਤੇ ਇੰਨਾ ਜ਼ਿਆਦਾ ਕੰਟਰੋਲ ਨਾ ਕੀਤਾ ਹੁੰਦਾ ਉਸ ਚੀਜ਼ 'ਤੇ, ਤਾਂ ਹੋ ਸਕਦਾ ਕੋਈ ਪਰਿਵਾਰ ਦੇ ਵਿੱਚੋਂ ਹੀ ਐਸਾ ਹੁੰਦਾ ਵੀ ਮੁੜ ਕੇ ਲੋਨ ਲੈਣ ਦੀ ਲੋੜ ਨਾ ਪੈਂਦੀ, ਕੁਛ ਐਸੀ ਚੀਜ਼ਾਂ ਬਣਾ ਦਿੰਦਾ। ਇਹ ਵੀ ਇੱਕ ਮਤਲਬ ਗੱਲ ਕਹਿ ਸਕਦੇ ਹਾਂ, ਐਗਜ਼ਾਮਪਲ ਲੈ ਸਕਦੇ ਹਾਂ। ਪਰ ਆਪਾਂ ਆਪਣਾ ਹੀ ਜ਼ੋਰ ਚਲਾ ਰਹੇ ਹਾਂ ਹਰ ਜਗ੍ਹਾ, ਤਾਂ ਹੀ ਧੋਖੇ ਖਾ ਰਹੇ ਹਾਂ, ਕਿਉਂਕਿ ਉਹ ਲਾਲਚ ਹੀ ਹੈ, ਲਾਲਚ ਹੀ ਹੈ। ਇੱਕ ਬੰਦੇ ਦੀ 70 ਸਾਲ ਉਮਰ ਹੋ ਗਈ, ਉਹੀ ਉਹਦੀ ਆਦਤ ਹੈ, ਸਵੇਰੇ ਉੱਠਦਾ, ਰਾਤ 10 ਵਜੇ ਘਰ ਵੜਦਾ ਜੀ, ਮੈਂ ਮਿਹਨਤ ਕਰ ਰਿਹਾ। ਇਹ ਕਿਹੜੀ ਮਿਹਨਤ ਹੈ ਭਾਈ, ਕਿਹੜੀ ਮਿਹਨਤ ਹੈ? ਨਾ ਸ੍ਰਿਸ਼ਟੀ, ਨਾ ਦ੍ਰਿਸ਼ਟੀ, ਨਾ ਅਧਿਆਤਮ, ਨਾ ਆਤਮਾ, ਬਸ ਉਹੀ ਰੋਲੇ।
ਕਿਉਂ? ਕਿਉਂਕਿ ਅਸੀਂ ਕੰਟਰੋਲ ਕਰਦੇ ਹਾਂ। ਅਸੀਂ ਆਪਣੇ ਛੋਟਿਆਂ 'ਤੇ ਕੰਟਰੋਲ ਕਰਦੇ ਹਾਂ, ਆਪਣੇ ਨਾਲਦਿਆਂ 'ਤੇ ਕੰਟਰੋਲ ਕਰਦੇ ਹਾਂ, ਔਰ ਅਸੀਂ ਉਹਨਾਂ ਦੀ ਜ਼ਿੰਦਗੀ ਨੂੰ ਵੀ ਕੰਟਰੋਲ ਕਰਨਾ ਚਾਹੁੰਦੇ ਹਾਂ। ਇਸ ਕਰਕੇ ਇਹ ਕਿਉਂ ਹੁੰਦਾ? ਇਹ ਡਰ ਤੇ ਲਾਲਚ ਕਰਕੇ ਹੁੰਦਾ। ਜਿਹੜੇ ਬੰਦੇ ਵਿੱਚ ਇਹ ਦੋ ਚੀਜ਼ਾਂ ਹੋਣਗੀਆਂ, ਉਹ ਕੰਟਰੋਲ ਕਰਨਾ ਚਾਹੇਗਾ, ਔਰ ਇਹਦੇ 'ਚੋਂ ਆਪਣੇ ਆਪ ਤਾਂ ਉਹ ਬਰਬਾਦ ਪਤਾ ਨਹੀਂ ਹੋਵੇ ਨਾ ਹੋਵੇ, ਪਰ ਜਿਨ੍ਹਾਂ ਦੀ ਕਰ ਰਿਹਾ ਉਹਨੂੰ ਜ਼ਰੂਰ ਬਰਬਾਦ ਕਰ ਜਾਂਦਾ। ਉਹ ਜਾਣਾ ਤੇ ਹੈ ਹੀ ਸਭ ਨੇ। ਸੋ ਇੱਥੇ ਕੰਟਰੋਲ, ਜਦੋਂ ਤੱਕ ਲਾਲਚ ਤੇ ਕੰਟਰੋਲ ਵਿੱਚ ਉਲਝਦੇ ਰਹੋਗੇ, ਉਹ ਤਾਂ ਕੁਛ ਨਹੀਂ। ਸੋ ਪਹਿਲਾ ਨਿਯਮ ਹੈ ਕੰਟਰੋਲ ਛੱਡਣਾ ਸਿੱਖੋ ਭਾਈ। ਫਿਰ ਕੰਬਾਲਾ ਦਿੰਦੀ ਹੈ ਇੱਕ ਟੂਲ ਜਿਹਨੂੰ ਕਹਿੰਦੇ ਟਿਥਿੰਗ, ਪੰਜਾਬੀ 'ਚ ਈਸਰ। ਆਪਣੀ ਕਮਾਈ ਦਾ 10% ਜਾਂ 20% ਕਿਸੇ ਹੋਰ ਦੀ ਭਲਾਈ ਲਈ ਦੇਣਾ। ਇਸ ਨਾਲ ਪੈਸਾ ਸਿਰਫ ਮਟੀਰੀਅਲ ਨਹੀਂ ਰਹਿ ਜਾਂਦਾ, ਇਹ ਇੱਕ ਸ਼ੁੱਧ ਊਰਜਾ ਬਣ ਜਾਂਦਾ ਹੈ। ਯਾਦ ਰੱਖੋ, ਲਾਈਟ ਕਦੇ ਰੁਕੀ ਹੋਈ ਥਾਂ 'ਤੇ ਨਹੀਂ ਟਿਕਦੀ, ਇਹ ਬਹਿਣਾ ਚਾਹੁੰਦੀ ਹੈ, ਇਹ ਵਗਣਾ ਚਾਹੁੰਦੀ ਹੈ ਬਾਬਾ, ਇਸ ਨੂੰ ਸਮਝ ਲੈਣਾ। ਪਰ ਕਬਾਲਾ ਚੇਤਾਵਨੀ ਵੀ ਦਿੰਦੀ ਹੈ ਕਿ ਜੇ ਧਨ ਗਲਤ ਸਰੋਤ ਤੋਂ ਆਵੇ ਤਾਂ ਉਸ ਵਿੱਚ ਨਕਾਰਾਤਮਕ ਊਰਜਾ ਜੁੜ ਜਾਂਦੀ ਹੈ, ਉਸ ਨਾਲ ਅਰਾਜਕਤਾ ਆਉਂਦੀ ਹੈ, ਸ਼ਾਂਤੀ ਨਹੀਂ, ਦੁੱਖ ਆਉਂਦਾ, ਸੁੱਖ ਨਹੀਂ। ਧਨ ਇੱਕ ਐਂਪਲੀਫਾਇਰ ਹੈ ਬਾਬਾ ਜੀ। ਘ੍ਰਿਣਾ ਨਾਲ ਆਇਆ ਤਾਂ ਘ੍ਰਿਣਾ ਵਧਾਵੇਗਾ, ਸੇਵਾ ਨਾਲ ਆਵਿਆ ਤਾਂ ਆਸ਼ੀਰਵਾਦ ਵਧਾਵੇਗਾ। ਸਹੀ ਵੇਤਨ ਦੇਣਾ, ਗਾਹਕ ਨੂੰ ਠੱਗਣ ਦੀ ਬਜਾਏ ਸਹੀ ਮੁੱਲ ਦੇਣਾ, ਇਹ ਸਿਰਫ ਨੈਤਿਕਤਾ ਨਹੀਂ ਹੈ, ਇਹ ਇੱਕ ਰੂਹਾਨੀਅਤ ਵਾਲਾ ਵਪਾਰ ਹੈ ਬਾਬਾ ਜੀ। ਕਬਾਲਾ ਕਹਿੰਦੀ ਹੈ ਪੈਸੇ ਦੀ ਫ੍ਰੀਕੁਐਂਸੀ ਸਨਮਾਨ, ਵਿਨਮਰਤਾ ਤੇ ਸੰਤੁਲਨ ਉੱਤੇ ਟਿਕੀ ਹੁੰਦੀ ਹੈ। ਜੇ ਤੁਸੀਂ ਬੇਅਦਬੀ ਕਰਦੇ ਹੋ ਜਾਂ ਕਰਜ਼ਾ ਨਹੀਂ ਵਾਪਸ ਕਰਦੇ, ਤਾਂ ਤੁਸੀਂ ਆਪਣੇ ਲਈ ਹੀ ਦਰਵਾਜ਼ਾ ਬੰਦ ਕਰਦੇ ਹੋ। ਜਿਹੜੇ ਲੋਕ ਕਰਜ਼ਾ ਲੈ ਲੈਂਦੇ, ਕਰਜ਼ਾ ਮੋੜਦੇ ਨਹੀਂ ਹੈ ਨਾ, ਉਹ ਆਪਣੇ ਲਈ ਦਰਵਾਜ਼ੇ ਬੰਦ ਕਰ ਦਿੰਦੇ ਆ ਧਨ ਦੇ। ਇਹ ਗੱਲ ਯਾਦ ਰੱਖਣਾ, ਉਹ ਬੇਅਦਬੀ ਕਰ ਰਹੇ ਹੈ। ਹਰ ਸਵੇਰ ਆਪਣੀ ਸੋਚ ਨੂੰ ਰੀਪ੍ਰੋਗਰਾਮ ਕਰੋ ਕਿ ਮੈਂ ਦਿਵਯ ਸਮਰਿੱਧੀ ਦਾ ਚੈਨਲ ਹਾਂ। ਆਭਾਰ ਅਤੇ ਖੁਸ਼ੀ ਰੱਖੋ। ਛੋਟੀਆਂ-ਛੋਟੀਆਂ ਬਲੈਸਿੰਗਸ ਲਈ ਧੰਨਵਾਦ ਦਿਓ ਉਸ ਮਾਲਕ ਨੂੰ ਹਮੇਸ਼ਾ ਕਿ ਦਾਤਾ ਤੇਰਾ ਬਹੁਤ ਸ਼ੁਕਰ ਹੈ, ਸਵੇਰੇ ਉੱਠ ਗਏ ਆ, ਸਾਹ ਚੱਲ ਰਿਹਾ, ਬੜਾ ਤੇਰਾ ਸ਼ੁਕਰ ਹੈ। ਲੈ ਵੀ ਅੱਜ ਬਹੁਤ ਵਧੀਆ ਭੋਜਨ ਮਿਲਿਆ, ਤੇਰਾ ਸ਼ੁਕਰ ਹੈ। ਜ਼ਰਾ ਗੌਰ ਕਰਨਾ, ਮੇਰੇ ਬਾਲ ਹੈ ਸਿਰ ਤੇ, ਕਈ ਹੁਣ ਗੰਜੇ ਆ ਬਾਬਾ ਜੀ, ਹਾਂ ਮੇਰੇ ਬਾਲ, ਤੇਰਾ ਸ਼ੁਕਰ ਹੈ। ਮੈਨੂੰ ਅੱਖਾਂ ਦਿੱਤੀਆਂ, ਮੇਰੀਆਂ ਬਿਲਕੁਲ ਅੱਖਾਂ ਠੀਕ ਹੈ। ਔਰ ਜਿਨ੍ਹਾਂ ਦੀਆਂ ਖਰਾਬ ਹੁੰਦੀਆਂ ਨਾ, ਉਹਨਾਂ ਨੂੰ ਪੁੱਛ ਕੇ ਦੇਖਣਾ, ਸ਼ੁਕਰ ਕਰਨਾ ਕਿ ਮਾਲਕਾ ਮੈਨੂੰ ਅੱਖਾਂ ਦਿੱਤੀਆਂ, ਤੇਰਾ ਸ਼ੁਕਰ ਹੈ। ਇਨਸਾਨ ਧਿਆਨ ਹੀ ਨਹੀਂ ਦਿੰਦਾ ਇਹਨਾਂ ਚੀਜ਼ਾਂ ਵੱਲ। ਸੋ ਛੋਟੀਆਂ-ਛੋਟੀਆਂ ਚੀਜ਼ਾਂ ਦਾ, ਹਾਲਾਂਕਿ ਇਹ ਬਹੁਤ ਅਨਮੋਲ ਤੇ ਬਹੁਤ ਬੜੀਆਂ ਚੀਜ਼ਾਂ ਹੈ, ਪਰ ਫਿਰ ਵੀ ਇਨਸਾਨ ਨੇ ਧਿਆਨ ਨਹੀਂ ਦਿੰਦਾ। ਇਸੇ ਲਈ ਕਿਹਾ ਕਿ ਬਿਲਕੁਲ ਜਿਹੜੀ ਕੋਈ ਵੀ ਚੀਜ਼ ਉਹਦੇ ਲਈ ਰੱਬ ਦਾ ਸ਼ੁਕਰੀਆ ਕਰਨਾ। ਜਿਵੇਂ ਰੱਬ ਨਾਚਮਾਨ ਨੇ ਕਿਹਾ ਸੀ ਨਾ ਕਿ ਹਾਸਾ ਆਤਮਾ ਦੇ ਬਲੋਕੇਜ ਤੋੜ ਦਿੰਦਾ ਹੈ। ਜ਼ਰਾ ਸਮਝਣਾ, ਹਰ ਕੰਮ ਨੂੰ ਸਪਾਰਕਸ ਐਲੀਵੇਸ਼ਨ ਸਮਝੋ। ਆਪਣੇ ਸੁਪਨੇ ਹਰ ਕਿਸੇ ਨਾਲ ਨਾ ਸਾਂਝਾ ਕਰੋ, ਬਿਲਕੁਲ ਨਾ ਕਰੋ। ਬੀਜ ਵਾਂਗ ਉਹਨੂੰ ਰੱਖੋ ਜਦ ਤੱਕ ਉਹ ਮਜ਼ਬੂਤ ਨਾ ਹੋ ਜਾਵੇ। ਫਿਰ ਇੱਕ ਛੋਟੀ ਕਸਰਤ ਕਰੋ, ਲਿਖੋ ਅੱਜ ਤੋਂ ਕਿ ਮੈਂ ਕਿਹੜੀ ਆਭਾਰ ਦੀ ਪ੍ਰੈਕਟਿਸ ਸ਼ੁਰੂ ਕਰ ਰਿਹਾ ਹਾਂ। ਰਾਹ ਵਿੱਚ ਰੋਲੇ ਵੀ ਆਉਣਗੇ, ਕੰਡੇ ਵੀ ਆਉਣਗੇ, ਰੁਕਾਵਟਾਂ ਵੀ ਆਉਣਗੀਆਂ। ਬਿਨਾਂ ਭਾਵਨਾ ਦੇ ਦੇਣਾ ਸਮੇਂ ਦਾ ਅਨਾਦਰ ਜਾਂ ਸ਼ੱਕ ਹੈ ਬਾਬਾ ਜੀ। ਸ਼ੱਕ ਆਤਮਾ ਦੀ ਵੈਸਲ ਨੂੰ ਛੋਟਾ ਕਰ ਦਿੰਦਾ ਹੈ। ਜੇ ਇੱਛਾ ਤੁਹਾਡੇ ਅੰਦਰ ਹੈ ਤਾਂ ਉਸ ਦੀ ਪੂਰਤੀ ਵੀ ਨਿਸ਼ਚਿਤ ਹੈ। ਬਿਲਕੁਲ ਇਹ ਗੱਲ ਯਾਦ ਰੱਖਣਾ, ਕੋਈ ਵੀ ਇੱਛਾ ਜੋ ਇਨਸਾਨ ਦੇ ਅੰਦਰ ਆਉਂਦੀ ਉਹ ਐਵੇਂ ਨਹੀਂ ਆਉਂਦੀ। ਇਹ ਗੱਲ ਯਾਦ ਰੱਖਣਾ, ਇਹ ਗੱਲ ਯਾਦ ਰੱਖਣਾ। ਤੁਸੀਂ ਨੇਕ ਹੋ ਕੇ ਚੱਲਣਾ ਹੈ ਉਹਦੇ ਰਾਹਾਂ ਤੇ, ਤੇ ਉਹ ਪੂਰੀ ਜ਼ਰੂਰ ਹੋਏਗੀ, ਅੱਜ ਹੋ ਜੇ ਕੱਲ੍ਹ ਹੋ ਜੇ। ਕਬਾਲਾ ਕਹਿੰਦੀ ਹੈ ਕਈ ਵਾਰੀ ਜਿਹੜੇ ਬਹੁਤ ਵੱਡੇ ਬ੍ਰੇਕ ਥਰੂ ਮਿਲਦੇ ਆ ਨਾ ਲਾਈਫ 'ਚ, ਬੰਦਾ ਸੋਚੇ ਵੀ ਆਹ ਇਸ ਮੰਜ਼ਿਲ ਮਿਲਦੀ ਹੈ, ਤਾਂ ਉਸ ਤੋਂ ਪਹਿਲਾਂ ਸਭ ਤੋਂ ਵੱਡਾ ਅੰਧਕਾਰ ਆਉਂਦਾ ਹੈ, ਫਿਰ ਉਹ ਰੋਸ਼ਨੀ ਆਉਂਦੀ ਹੈ। ਬਾਬਾ ਜੀ ਜ਼ਰਾ ਗੌਰ ਕਰਨਾ, ਇਸ ਲਈ ਡਰੋ ਨਾ, ਉਸ ਮਾਲਕ ਦਾ ਸ਼ੁਕਰੀਆ ਕਰਨਾ। ਪ੍ਰਕਾਸ਼ ਪਹਿਲਾਂ ਹਨੇਰਾ ਹੈ ਨਾ, ਤੇ ਕਈ ਵਾਰ ਉਸ ਤੋਂ ਬਾਅਦ ਐਦਾਂ ਦਾ ਪ੍ਰਕਾਸ਼ ਆਉਂਦਾ ਕਿ ਮੁੜ ਕੇ ਫਿਰ ਹਨੇਰਾ ਨਹੀਂ ਹੁੰਦਾ ਕਦੇ ਜ਼ਿੰਦਗੀ 'ਚ, ਹਨੇਰਾ ਨਹੀਂ ਹੁੰਦਾ ਕਦੇ। ਸਾਈਂ ਜੀ ਕਹਿੰਦੇ ਹੁੰਦੇ, ਕਹਿੰਦੇ ਕੋਈ ਨਹੀਂ ਹਨੇਰਾ ਹੈ ਨਾ, ਐਦਾਂ ਦਾ ਪ੍ਰਕਾਸ਼ ਆਏਗਾ ਕਿ ਮੁੜ ਕੇ ਹਨੇਰਾ ਆਉਣਾ ਹੀ ਨਹੀਂ। ਜ਼ਰਾ ਗੌਰ ਕਰਨਾ, ਇਹ ਆਪ ਤੁਸੀਂ ਸੁਣਿਆ ਹੋਏਗਾ ਉਹਨਾਂ ਦੇ ਕੋਲ ਜਿਹੜੇ ਫਿਰ ਹਨੇਰੇ ਦੂਰ ਕਰ ਦਿੰਦਾ ਜਦੋਂ ਇਹੋ ਜਿਹੀ ਰੋਸ਼ਨੀ ਭੇਜਦਾ। ਸੋ ਇਸ ਲਈ ਘਬਰਾਓ ਨਾ, ਡਰੋ ਨਾ। ਕੀ ਹੋਇਆ ਜੇ 4 ਦਿਨ ਔਖੇ ਆ ਗਏ, ਇੱਥੇ ਸਦਾ ਮਜਬੂਰੀਆਂ ਨੇ ਬਹਿ ਨਹੀਂ ਰਹਿਣਾ। ਸਾਈਂ ਲਾਡੀ ਸ਼ਾਹੀ ਦੇ ਬਚਨ, ਕੀ ਹੋਇਆ ਜੇ 4 ਦਿਨ ਔਖੇ ਆ ਗਏ, ਇੱਥੇ ਸਦਾ ਮਜਬੂਰੀਆਂ ਨੇ ਬਹਿ ਨਹੀਂ ਰਹਿਣਾ। ਉਹ ਭਾਈ ਰੋਇਆਂ ਪੂਰੀਆਂ ਨਹੀਂ ਪੈਂਦੀਆਂ ਤੇ ਹੱਸਿਆਂ ਜੇ ਪੂਰੀਆਂ ਨਹੀਂ ਪੈਂਦੀਆਂ, ਰੋਇਆਂ ਵੀ ਪੂਰੀਆਂ ਪੈਣੀਆਂ ਨਹੀਂ। ਇਸ ਕਰਕੇ ਉਹਦਾ ਆਪਣੇ ਮਾਲਕ ਦਾ ਆਸਰਾ ਲੈ ਕੇ ਉਹ ਵਕਤ ਕੱਢਣਾ ਚਾਹੀਦਾ ਹੈ। ਡਰੋ ਨਾ, ਧੰਨਵਾਦ ਕਰੋ ਕਿ ਵਕਤ ਆਇਆ ਗਿਆ ਚੰਗਾ। ਭਾਵੇਂ ਵੇਖ ਲੈ ਕਿਤਾਬਾਂ ਚਾਰੇ ਨਹੀਂ, ਦੁੱਖ ਪਿੱਛੋਂ ਸੁੱਖ ਲੱਛੀ ਹੈ। ਸੋ ਕਬਾਲਾ ਦੋ ਰਾਜ਼ ਦਿੰਦੀ ਹੈ, ਜਿਮੈਟਰੀਆ, ਸੰਖਿਆਵਾਂ ਦੀ ਊਰਜਾ ਤੇ ਸੰਗਤ। ਹਰ ਗਿਣਤੀ ਵਿੱਚ ਇੱਕ ਵਾਈਬ੍ਰੇਸ਼ਨ ਹੈ, ਜਿਵੇਂ 18 ਦਾ ਮਤਲਬ ਹੈ ਜੀਵਨ, ਜ਼ਿੰਦਗੀ, ਇਹਦੇ ਵਿੱਚ ਕਬਾਲਾ ਵਿੱਚ ਜਿਮੈਟਰੀਆ ਦੇ ਵਿੱਚ ਦੱਸਿਆ ਗਿਆ। ਸੋ ਇਸੇ ਤਰ੍ਹਾਂ ਸੰਗਤ ਤੁਹਾਡੀ ਵੈਸਲ ਸਾਫ਼ ਜਾਂ ਗੰਦੀ ਕਰਦੀ ਹੈ। ਸੰਗਤ ਤੁਹਾਡੀ ਚੰਗੀ ਹੈ, ਕਿਉਂਕਿ ਸੰਗਤ ਹੀ ਉਪਜੇ ਗੁਣ ਮੀਆਂ। ਸੋ ਉਹੀ ਤੁਹਾਡੇ ਆਤਮਾ ਦੀ ਵੈਸਲ ਸਾਫ਼ ਕਰੇਗੀ ਜਾਂ ਗੰਦੀ ਕਰੇਗੀ। ਜੇ ਮਾੜੀ ਹੈ ਤਾਂ ਗੰਦੀ ਕਰ ਦੇਗੀ, ਜੇ ਚੰਗੀ ਹੈ ਤਾਂ ਸਾਫ਼ ਕਰ ਦੇਗੀ। ਕੁਝ ਲੋਕਾਂ ਨਾਲ ਬੈਠਣ ਨਾਲ ਹਲਕਾ ਮਹਿਸੂਸ ਹੁੰਦਾ ਹੈ ਤੇ ਕੁਝ ਨਾਲ ਬੰਦਾ ਥੱਕ ਜਿਹਾ ਜਾਂਦਾ ਹੈ। ਲਾਈਟ ਅਟਰੈਕਟਸ ਲਾਈਟ, ਜਿਸ ਵਿੱਚ ਰੋਸ਼ਨੀ ਹੈ ਉਹ ਦੂਜਿਆਂ ਲਈ ਵੀ ਟੋਰਚ ਹੈ ਬਾਬਾ ਜੀ, ਇਹ ਗੱਲ ਯਾਦ ਰੱਖਣਾ। ਔਰ ਜਿਹੜਾ ਗੰਦਾ ਹੈ ਉਹ ਗੰਦਗੀ ਫੈਲਾਏਗਾ।
ਔਰ ਜਿਹੜਾ ਸਾਫ਼ ਹੈ, ਜਿਹੜਾ ਰੋਸ਼ਨ ਹੈ, ਉਹ ਰੋਸ਼ਨ ਹੀ ਕਰਦਾ ਜਾਏਗਾ। ਜ਼ਰਾ ਸਮਝਣਾ। दामन में मेरे हाथ है पीराने पीर का, मैं हूँ फ़कीर मुर्शिदे रोशन ज़मीर का। ਸੋ ਜ਼ਰਾ ਗੌਰ ਕਰਨਾ। ਹੁਣ ਸੋਚੋ ਕਿ ਤੁਹਾਡੀ ਸੰਗਤ ਲਾਈਟ ਨੂੰ ਆਕਰਸ਼ਿਤ ਕਰ ਰਹੀ ਹੈ ਜਾਂ ਉਸ ਨੂੰ ਦੂਰ ਕਰ ਰਹੀ ਹੈ। ਸੋ ਕਈ ਵਾਰ ਨਵਾਂ ਕੋਰਸ ਨਹੀਂ, ਨਵਾਂ ਮਾਹੌਲ ਚਾਹੀਦਾ ਹੁੰਦਾ ਹੈ। ਨਵਾਂ ਮੰਜ਼ਿਲ ਨਹੀਂ, ਨਵਾਂ ਮਾਹੌਲ ਚਾਹੀਦਾ ਹੁੰਦਾ ਹੈ। ਨਵੇਂ ਰਸਤੇ ਜਿਹੜੇ ਹੈ ਉਹ ਚਾਹੀਦੇ ਹੁੰਦੇ, ਮੰਜ਼ਿਲ ਉਹੀ ਰਹਿਣੀ ਚਾਹੀਦੀ ਹੈ। ਔਰ ਇਹ ਵੀਡੀਓ ਸਿਰਫ ਜਾਣਕਾਰੀ ਨਹੀਂ ਹੈ, ਇਹ ਇੱਕ ਪੁਕਾਰ ਸੀ। ਤੁਸੀਂ ਇੱਥੇ ਤੱਕ ਪਹੁੰਚੇ ਹੋ, ਇਸ ਦਾ ਮਤਲਬ ਹੈ ਕਿ ਰੋਸ਼ਨੀ ਨੇ ਤੁਹਾਨੂੰ ਬੁਲਾਇਆ ਹੈ। ਹੁਣ ਫੈਸਲਾ ਲਓ ਕਿ ਤੁਸੀਂ ਸਿਰਫ ਮਿਹਨਤ ਨਾਲ ਨਹੀਂ, ਸਗੋਂ ਸਮਝਦਾਰੀ ਤੇ ਊਰਜਾ ਦੀ ਸਪਸ਼ਟਤਾ ਨਾਲ ਕੰਮ ਕਰੋਗੇ ਔਰ ਜੋ ਵੀ ਧਨ ਹੈ ਉਸ ਨੂੰ ਬੜਾ ਸੋਚ ਸਮਝ ਕੇ ਖਰਚਿਆ ਕਰੋਗੇ, ਉਹਨੂੰ ਕਿਤੇ ਵੀ ਕਿੱਥੇ ਲਗਾ ਰਿਹਾ ਮੈਂ। ਸੋ ਉਸ ਨੂੰ ਕਹਿੰਦੇ ਆ ਕਿ ਨੇਕ ਕਰਮਾਂ ਦੇ ਵਿੱਚ ਵੀ ਲਗਾਉਣਾ। ਔਰ 30 ਦਿਨਾਂ ਦਾ ਇਹ ਜਿਹੜਾ ਹੈ ਆਪਣਾ ਪ੍ਰੋਸੈਸ ਸ਼ੁਰੂ ਕਰ ਸਕਦੇ ਹੋ ਤੁਸੀਂ। ਔਰ 10% ਜਿਹੜੀ ਕਮਾਈ ਹੈ ਕਿਸੇ ਇਹੋ ਜਿਹੇ ਨੂੰ ਦਿਓ ਜੋ ਤੁਹਾਡੇ ਤੋਂ ਕਦੇ ਉਮੀਦ ਨਹੀਂ ਕਰਦਾ, ਨਾ ਸੋਸ਼ਲ ਮੀਡੀਆ ਤੇ, ਨਾ ਸ਼ੋਰ ਨਾਲ, ਸਿਰਫ ਮੌਨ ਨਾਲ, ਚੁੱਪ ਚਪੀਤੇ, ਚੁੱਪ ਚਪੀਤੇ ਬਾਬਾ ਜੀ। ਔਰ 30 ਦਿਨ ਬਾਅਦ ਤੁਸੀਂ ਆਪਣਾ ਅਨੁਭਵ ਲਿਖਿਓ ਕਮੈਂਟਾਂ 'ਚ। ਉਹ ਸ਼ਬਦ ਕਿਸੇ ਹੋਰ ਲਈ ਜਿਹੜਾ ਹੈ ਉਹ ਦੁਆ ਬਣ ਸਕਦੇ ਆ ਔਰ ਦੀਵਾ ਬਣ ਸਕਦੇ ਆ, ਰਸਤਾ ਦਿਖਾ ਸਕਦੇ ਆ। ਤੁਹਾਨੂੰ ਆਪਣੀ ਕਿਸਮਤ ਨਾਲ ਲੜਨ ਦੀ ਲੋੜ ਨਹੀਂ ਹੈ, ਬਸ ਆਪਣੀ ਰੋਸ਼ਨੀ ਨੂੰ ਪਹਿਚਾਨਣ ਦੀ ਲੋੜ ਹੈ ਬਾਬਾ ਜੀ। ਇਹੀ ਕਬਾਲਾ ਕਹਿੰਦੀ ਹੈ। ਹੁਣ ਕੋਈ ਟੈਕਨੀਕ ਨਹੀਂ, ਕੋਈ ਸੰਘਰਸ਼ ਨਹੀਂ, ਸਿਰਫ ਇੱਕ ਘੋਸ਼ਣਾ, ਮੈਂ ਉਹ ਬਣ ਗਿਆ ਹਾਂ ਜਿਸ ਦੇ ਕੋਲ ਉਹ ਨੂਰ ਆਪ ਆਉਂਦਾ ਹੈ, ਉਹ ਲਾਈਟ ਆਪ ਆਉਂਦੀ ਹੈ। ਤੁਸੀਂ ਰੋਸ਼ਨੀ ਦੇ ਰਸਤੇ ਤੇ ਹੋ, ਹੁਣ ਮੁੜ ਕੇ ਵੇਖਣ ਦੀ ਕੋਈ ਵੀ ਵਜ੍ਹਾ ਨਹੀਂ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਤੁਹਾਡਾ ਸੁਭਾਗਿਆ, ਤੁਹਾਡਾ ਭਾਗ ਜਾਗ ਰਿਹਾ ਹੈ, ਤੁਹਾਡੀ ਆਤਮਾ ਮੁਸਕਰਾ ਰਹੀ ਹੈ, ਬ੍ਰਹਮਾਂਡ ਹੁਣ ਤੁਹਾਨੂੰ ਪੂਰੀ ਤਰ੍ਹਾਂ ਸੁਣ ਰਿਹਾ ਹੈ। ਸੋ ਉਸ ਨੂੰ ਆਪਣੀਆਂ ਸੁਣਾਓ, ਉਸ ਨੂੰ ਆਪਣਾ ਸ਼ੁਕਰੀਆ ਸੁਣਾਓ ਬਾਬਾ ਜੀ। ਜ਼ਰਾ ਗੌਰ ਕਰਨਾ, ਇੱਥੇ ਇਹੀ ਫਰਮਾਇਆ ਗਿਆ। ਔਰ ਜੋ ਵੀ ਇਸ ਰਸਤੇ ਤੇ ਚੱਲਦਾ ਹੈ ਤਾਂ ਉਹ ਲਾਈਟ ਜਿਹੜੀ ਹੈ ਵੱਧਦੀ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ, ਸਭ ਨੂੰ ਪ੍ਰਣਾਮ ਹੈ। ਵਸਦੇ ਰਹੋ, ਹੱਸਦੇ ਰਹੋ, ਵਸਦਾ ਰਵੇ ਪੰਜਾਬ। ਜੈ ਸਾਈਂ ਜੀ ਦੀ।